ਕੰਡਕਟਰ ਨੇ ਉਹਦੀ ਪਛਾਣ ਕਰ ਲਈ ਸੀ ਤੇ ਉਹਦੇ ਕੋਲ ਹੀ ਸੀਟ ਨੂੰ ਢੋਅ ਲਾ ਕੇ ਖੜ੍ਹ ਗਿਆ। ਬਾਈ ਗੁਰਜੀਤ, ਤੇਰਾ ਨਾਂ ਬਹੁਤ ਸੁਣਿਆ ਸੀ ਵੀ ਬਹੁਤ। ਮੈਂ ਵੀ ਤੈਨੂੰ ਵੇਖਣ ਲਈ ਕੇਰਾਂ ਆਪਦੇ ਪਿੰਡੋਂ ਟਰਾਲੀ ਤੇ ਚੜ੍ਹ ਕੇ ਆਇਆ ਸੀਗਾ ਲੰਡੇ ਕੇ ਕੱਪ ਤੇ। ਤੈਨੂੰ ਉੱਥੇ ਬੁਲਟ ਮੋਟਰਸਾਈਕਲ ਮਿਲਿਆ ਸੀ ਬਾਈ। ਹਾਂ, ਅੱਛਾ, ਹੁਣ ਵੀ ਉਵੇਂ ਤੂਤੀ ਬੋਲਦੀ ਹੈ ਬਾਈ ਤੇਰੀ। ਸੁਣਿਆ ਤੇਰੇ ਸੱਟ ਜਿਹੀ ਵੱਜ ਗਈ ਸੀਗੀ ਪਿੱਛੇ, ਹੁਣ ਕਿਵੇਂ ਆ? ਸੱਟਾਂ ਤਾਂ ਡੂੰਘੀਆਂ ਹੀ ਵੱਜੀਆਂ, ਖੈਰ ਉਹੀ ਦਵਾਈ ਲੈਣ ਚੱਲਿਆ। ਬਾਈ ਗੁਰਜੀਤ ਸਿਆਂ, ਮੇਰੇ ਪਿੰਡਾਂ ਵੰਨੀ ਦਾ ਇੱਕ ਮੁੰਡਾ ਤੇਰਾ ਚੇਲਾ ਬਣਨ ਨੂੰ ਫਿਰਦਾ ਹੈ। ਜੇ ਉਹਦੇ ਸਿਰ ਤੇ ਹੱਥ ਰੱਖ ਲੈਣਾ ਤਾਂ ਸ਼ਾਇਦ ਉਹਦੀ ਵੀ ਜ਼ਿੰਦਗੀ ਬਣ ਜੇ। ਜ਼ਿੰਦਗੀ ਜ਼ਿੰਦਗੀ ਬਣ ਜੇ। ਗੁਰਜੀਤ ਥੋੜ੍ਹਾ ਜਿਹਾ ਹੱਸਿਆ ਤੇ ਫਿਰ ਟਿਕਟ ਆਪਦੀ ਜੇਬ 'ਚ ਪਾ ਕੇ ਉਵੇਂ ਹੀ ਸੀਟ ਤੇ ਸਿਰ ਰੱਖ ਕੇ ਪੈ ਗਿਆ। ਮੋਗਾ ਚੌਂਕ ਵਿੱਚ ਉਤਰ ਕੇ ਉਹਨੇ ਫਿਰ ਸਾਫੇ ਨਾਲ ਨੱਕ ਮੂੰਹ ਵਲੇਟ ਲਿਆ, ਕਿਤੇ ਉਹਦੇ ਪਿੰਡ ਦੇ ਜਾਂ ਹੋਰ ਲੋਕ ਉਹਨੂੰ ਪਛਾਣ ਨਾ ਲੈਣ।